ਇਤੇਸਵਲੇ ਦੀ ਮੰਦਭਾਗੀ ਖਬਰ ਨਾਬਾ ਦੇ ਪਿੰਡ ਸ਼੍ਰੀਨਗਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ પતિ ਪਤਨੀ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਦਰਸਲ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ ਜਿਸ ਦੇ ਚੱਲਦੇ ਦੋਨਾਂ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕ ਲੈ ਜਾਂਦਾ। ਤਾਂ ਮ੍ਰਿਤਕ ਦੀ ਪਛਾਣ ਗੁਰਮੀਤ ਸਖੋਹ ਹੋਈ ਆ ਜਦੋਂ ਕਿ ਉਸ ਦੀ ਪਤਨੀ ਦੀ ਪਛਾਣ ਮਨਪ੍ਰੀਤ ਕੌਰ ਦੇ ਵਜੋਂ ਹੋਈ ਆ। ਤਾਂ ਪੂਰਾ ਮਾਮਲਾ ਕੀ ਇਹ ਵੀ ਤੁਹਾਨੂੰ ਦੱਸ ਦਿੰਦੇ ਆ ਤਾਂ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ ਇਸ ਦੇ ਚੱਲਦੇ ਜੋ ਮਨਪ੍ਰੀਤ ਕੌਰ ਹੈਗੀ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਪਿੰਡ ਜੋ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਪਨੋਪਲੀ ਹੈਗਾ ਤਾਂ ਉੱਥੇ ਉਹਨਾਂ ਨੂੰ ਲੈ ਜਾਂਦੀ ਆ ਤਾਂ 29 ਤਰੀਕ ਦਾ ਇਹ ਮਾਮਲਾ ਹੈਗਾ 29 ਤਰੀਕ ਨੂੰ ਮਨਪ੍ਰੀਤ ਕੌਰ ਆਪਣੇ ਇੱਕ بیٹے ਤੇ ਦੋ ਬੇਟੀਆਂ ਨੂੰ ਲੈ ਕੇ ਸਕੂਟੀ ਤੇ ਸਵਾਰ ਹੋ ਕੇ ਪਨੋਪਲੀ ਪਿੰਡ ਜਾਂਦੀ ਹੈਗੀ ਆ ਤਾਂ ਜਦੋਂ ਰਸਤੇ ਦੇ ਵਿੱਚ ਇੱਕ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਉੱਥੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਸੀਂ ਇੱਥੋਂ ਉਤਰਜੋ ਪੁਲਿਸ ਦਾ ਨਾਕਾ ਲੱਗਿਆ ਹੋਇਆ ਤੇ ਅੱਗੇ ਜਾ ਕੇ ਮੈਂ ਤੁਹਾਨੂੰ ਸਕੂਟੀ ਤੇ ਫਿਰ ਚੜਾ ਲਵਾਂਗੀ ਪਰ ਜਦੋਂ ਉਹ ਅੱਗੇ ਚਲੀ ਜਾਂਦੀ ਹੈ ਤੇ ਬੱਚੇ ਪਿੱਛੇ ਹੁੰਦੇ ਨੇ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਮਨਪ੍ਰੀਤ ਕੌਰ ਜਿਹੜੀ ਆ ਉੱਥੋਂ ਕਿਸੇ ਜਗ੍ਹਾ ਚਲੀ ਗਈ ਆ ਤੇ ਬਾਅਦ ਦੇ ਵਿੱਚ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਘਰ ਚਲੇ ਜਾਂਦੇ ਨੇ ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ ਘਰ ਦੇ ਵਿੱਚ ਪਹਿਲਾਂ ਹੀ ਕਲੇਸ਼ ਸੀਗਾ ਪਰ ਉਸ ਨੂੰ ਨਾ ਹੀ ਆਪਣੇ ਬੱਚਿਆਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ ਤੇ ਨਾ ਹੀ ਆਪਣੀ ਪਤਲੀ ਬਾਰੇ ਤੇ ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਗੱਲਬਾਤ ਕਰਦਾ ਪਰ ਉਹਨਾਂ ਦੇ ਵੱਲੋਂ ਉਸ ਤਰ੍ਹਾਂ ਦਾ ਰਿਸਪੌਂਸ ਨਹੀਂ ਦਿੱਤਾ ਜਾਂਦਾ ਤਾਂ 29 ਤਰੀਕ ਦਾ ਇਹ ਮਾਮਲਾ ਸੀਗਾ ਪਰ 29 ਤੋਂ ਲੈ ਕੇ 3 ਤਰੀਕ ਦੇ ਵਿਚਕਾਰ ਜੋ ਗੁਰਮੀਤ ਸਿੰਘ ਸੀਗਾ ਉਸ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਜਾਂਦੀ ਆ ਕਿ ਉਸ ਦੀ ਪਤਨੀ ਅਤੇ ਉਸ ਦੇ ਬੱਚੇ ਜਿਹੜੇ ਉਹਨਾਂ ਹੀ ਮਿਲ ਰਹੇਗੇ ਹਾਲਾਂਕਿ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਹੈਗਾ ਕਿ ਮਨਪ੍ਰੀਤ ਕੌਰ ਉਹ ਹਜੇ ਤੱਕ ਉਸ ਦੇ ਬਾਰੇ ਕੁਝ ਨਹੀਂ ਪਤਾ ਲੱਗਿਆ ਪਰ ਜਿਹੜੇ ਬੱਚੇ ਸੀਗੇ ਉਹ ਆਪਣੇ ਨਾਨਕੇ ਪਿੰਡ ਪਨੋਪਲੀ ਜਿਹੜੇ ਉਹ ਪਹੁੰਚ ਚੁੱਕੇ ਨੇ ਤੇ ਉਸ ਤੋਂ ਬਾਅਦ ਗੁਰਮੀਤ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਜਦੋਂ ਖੌਫਨਾਕ ਕਦਮ ਚੁੱਕਦਾ ਹੈਗਾ ਉਸ ਦੇ ਵੱਲੋਂ ਪਹਿਲਾਂ ਇੱਕ ਵੀਡੀਓ ਬਣਾਈ ਜਾਂਦੀ ਜਿਸ ਦੇ ਵਿੱਚ ਉਸ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਜਾਂਦੇ ਨੇ ਆਪਣੀ ਪਤਨੀ ਤੇ ਇਲਜ਼ਾਮ ਲਗਾਏ ਜਾਂਦੇ ਨੇ ਤੇ ਅਜਿਹੇ ਦੇ ਵਿੱਚ ਉਸ ਦੇ ਵੱਲੋਂ ਖੋਫਨਾਕ ਕਦਮ ਚੁੱਕ ਲਿਆ ਜਾਂਦਾ ਤੇ ਜਦੋਂ ਇੱਕ ਪਾਸੇ 3 ਤਰੀਕ ਨੂੰ ਗਰਮੀਤ ਦੇ ਵੱਜੋਂ ਗਰਮੀਤ ਦੇ ਵੱਲੋਂ ਇੱਕ ਖੋਫਨਾਕ ਕਦਮ ਚੁੱਕਿਆ ਜਾਂਦਾ ਤੇ ਦੂਸਰੇ ਪਾਸੇ ਇਹ ਜਾਣਕਾਰੀ ਮਿਲਦੀ ਹੈ ਕਿ ਮਨਪ੍ਰੀਤ ਕੌਰ ਜਿਹੜੀ 29 ਤਰੀਕ ਨੂੰ ਨਾਬਾ ਦੇ ਪਿੰਡ ਸ਼੍ਰੀਨਗਰ ਤੋਂ ਆਪਣੇ ਪੇਕੇ ਪਿੰਡ ਪਨੋਪਲੀ ਗਈ ਸੀਗੀ ਤਾਂ ਜਦੋਂ ਉਸਨੇ ਸਕੂਟੀ ਤੇ ਆਪਣੇ ਬੱਚੇ ਉਤਾਰੇ ਸੀਗੇ ਤਾਂ ਉਸ ਤੋਂ ਬਾਅਦ ਹੀ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਉਸਨੇ ਇਹ ਖੌਫਨਾਕ ਕਦਮ ਚੁੱਕ ਲਿਆ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰਾ ਪਿੰਡ ਹੈਗਾ ਜਿਹੜਾ ਉਹਦਾ ਦਾ ਰੋ ਰੋ ਕੇ ਬੁਰਾ ਹਾਲ ਹੈ ਗਿਆ ਤਾਂ ਘਰ ਦੇ ਵਿੱਚ ਮਾਮੂਲੀ ਕਲੇਸ਼ ਸੀਗਾ ਮਾਮੂਲੀ ਕਲੇਸ਼ ਦੇ ਚੱਲਦੇ-ਚੱਲਦੇ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ ਕਿ ਪਤਨੀ ਪਤੀ-ਪਤਨੀ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਤਾਂ ਇੱਕ ਪਾਸੇ ਗੁਰਮੀਤ ਜੋ ਆਪਣੀ ਘਰ ਵਾਲੀ ਨੂੰ ਲੱਭ ਰਿਆ ਸੀਗਾ ਆਪਣੇ ਬੱਚਾ ਨੂੰ ਵੀ ਲੱਭ ਰਿਆ ਸੀਗਾ ਹਾਲਾਂਕਿ ਬੱਚਾ ਬਾਰੇ ਜਿਹੜੀ ਜਾਣਕਾਰੀ ਮਿਲ ਜਾਂਦੀ ਆ ਕਿ ਬੱਚੇ ਆਪਣੇ ਨਾਣਕੇ ਪਿੰਡ ਪਹੁੰਚ ਚੁੱਕੇ ਨੇ ਪਰ ਉਸ ਦੀ ਪਤਨੀ ਬਾਰੇ ਕੁਝ ਨਹੀਂ ਪਤਾ ਲੱਗਦਾ ਜੋ 29 ਤਰੀਕ ਨੂੰ ਘਰੋਂ ਜਾਂਦੀ ਹੈਗੀ ਆ ਪਰ ਇੱਕ ਪਾਸੇ ਗਰਮੀਤ ਖੋਫਨਾਕ ਕਦਮ ਚੱਕ ਲੈਂਦਾ ਤੇ ਦੂਸਰੇ ਪਾਸੇ ਕੁਝ ਦਿਨਾਂ ਬਾਅਦ 29 ਤਰੀਕ ਤੋਂ ਬਾਅਦ ਇਹ ਜਾਣਕਾਰੀ ਮਿਲਦੀ ਹੈਗੀ ਆ ਕਿ ਮਨਪ੍ਰੀਤ ਕੌਰ ਨੇ ਵੀ ਖੋਫਨਾਕ ਕਦਮ ਚੁੱਕ ਲਿਆ ਇੱਕ ਵਾਰ ਫੇਰ ਕਹਾਣੀ ਦੱਸ ਦਿੰਨੇ ਆ ਤਾਂ ਪਤੀ ਪਤਨੀ ਦੇ ਵੱਲੋਂ ਇੱਕ ਆਫਨਕ ਕਦਮ ਚੁੱਕਿਆ ਗਿਆ ਜੋ ਨਾਪਾ ਦੇ ਪਿੰਡ ਸ਼ਰੀ ਨਗਰ ਦੇ ਵਿੱਚ ਰਹਿਣ ਵਾਲੇ ਸਨ ਘਰ ਦੇ ਵਿੱਚ ਮਾਮੂਲੀ ਕਲੇਸ਼ ਰਹਿੰਦਾ ਸੀਗਾ ਤਾਂ ਇਹਨਾਂ ਦੋਨਾਂ ਦੇ ਇੱਕ ਬੇਟਾ ਤੇ ਦੋ ਬੇਟੀਆਂ ਸਨ ਪਰ ਘਰ ਦੇ ਵਿੱਚ ਕਲੇਸ਼ ਰਹਿਣ ਕਰਕੇ ਮਨਪ੍ਰੀਤ ਕੌਰ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਪਿੰਡ ਚਲੀ ਜਾਂਦੀ ਆ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਪਨੋਪਲੀ ਹੈਗਾ ਉੱਥੇ ਉਹ ਚਲੀ ਜਾਂਦੀ ਪਰ ਜਦੋਂ ਸਰਹੰਦ ਦੇ ਨਜ਼ਦੀਕ ਪਹੁੰਚਦੀ ਆ ਤੇ ਉੱਥੇ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਹੈ ਕਿ ਕੋਸੀ ਇੱਥੇ ਉੱਤਰ ਜੋ ਅੱਗੇ ਪੁਲਿਸ ਦਾ ਨਾਕਾ ਹੈ ਗਿਆ ਕਿਤੇ ਚਲਾਨ ਨਾ ਕਟਿਆ ਜਾਵੇ ਤਾਂ ਜਦੋਂ ਉਹ ਉੱਤਰਦੇ ਨੇ ਤੇ ਉਸ ਤੋਂ ਬਾਅਦ ਬੱਚੇ ਅੱਗੇ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੀ ਮਾਤਾ ਉੱਥੇ ਨਹੀਂ ਹੁੰਦੀ ਬੱਚੇ ਆਪਣੀ ਮਾਤਾ ਦੀ ਪੜਤਾਲ ਕਰਦੇ ਨੇ ਪਾਲ ਕਰਦੇ ਨੇ ਤੇ ਉਸ ਤੋਂ ਬਾਅਦ ਪਤਾ ਲੱਗਦਾ ਕਿ ਬੱਚੇ ਆਪਣੇ ਨਾਨਕੇ ਘਰ ਚਲੇ ਜਾਂਦੇ ਨੇ ਉੱਥੇ ਜਾ ਕੇ ਦੱਸਦੇ ਨੇ ਕਿ ਅਸੀਂ 90 ਦੇ ਸ਼੍ਰੀਨਗਰ ਤੋਂ ਯਾਨੀ ਕਿ ਆਪਣੇ ਪਿੰਡ ਤੋਂ ਇੱਥੇ ਆਏ ਆ ਤੇ ਰਸਤੇ ਦੇ ਵਿੱਚ ਗੁਰਪ੍ਰੀਤ ਕੌਰ ਉਸਨੇ ਸਾਨੂੰ ਰੋਕਿਆ ਤੇ ਉਸ ਤੋਂ ਬਾਅਦ ਜੋ ਉਹਨਾਂ ਦੀ ਮਾਤਾ ਹੈਗੀ ਉਹਨਾਂ ਨੂੰ ਨਹੀਂ ਮਿਲੀ ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਪਰੇਸ਼ਾਨ ਸੀਗਾ ਕਿਉਂਕਿ ਇੱਕ ਘਰ ਦੇ ਵਿੱਚ ਕਲੇਸ਼ ਸੀਗਾ ਤੇ ਉਸ ਤੋਂ ਬਾਅਦ ਨਾ ਹੀ ਬੱਚਿਆਂ ਦਾ ਕੁਝ ਪਤਾ ਲੱਗ ਰਿਹਾ ਸੀਗਾ ਤੇ ਨਾ ਹੀ ਉਸਦੇ ਪਤਨੀ ਦਾ ਕੁਝ ਪਤਾ ਲੱਗ ਰਿਹਾ ਸੀਗਾ ਤੇ ਲਗਾਤਾਰ ਉਹ ਆਪਣੇ ਸਹੁਰੇ ਪਿੰਡ ਯਾਨੀ ਕਿ ਪਨੋਪਲੀ ਜਿੱਥੇ ਉਸਦਾ ਸਹੁਰਾ ਪਿੰਡ ਸੀਗਾ ਉੱਥੇ ਸਹੁਰਿਆਂ ਨੂੰ ਫੋਨ ਵੀ ਕਰ ਰਿਹਾ ਸੀਗਾ ਪਰ ਅਜਿਹੇ ਦੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਮਿਲਦੀ ਹਾਲਾਂਕਿ ਇਹ ਜਾਣਕਾਰੀ ਮਿਲ ਜਾਂਦੀ ਹੈ ਕਿ ਬੱਚੇ ਜਿਹੜੇ ਸਹੀ ਸਲਾਮਤ ਨੇ ਉਹ ਆਪਣੇ ਨਾਨਕੇ ਘਰ ਮਨੋਪਲੀ ਜਿਹੜੇ ਪਹੁੰਚੇ ਹੋਏ ਨੇ ਪਰ ਅਜਿਹੇ ਦੇ ਵਿੱਚ ਗੁਰਮੀਤ ਦੇ ਵੱਲੋਂ ਇੱਕ ਵੀਡੀਓ ਵੀ ਬਣਾਈ ਜਾਂਦੀ ਆ ਪੁਲਿਸ ਦੇ ਕੋਲ ਸ਼ਿਕਾਇਤ ਵੀ ਕੀਤੀ ਜਾਂਦੀ ਆ ਕਿ ਉਸ ਦੀ ਪਤਨੀ ਜਿਹੜੀ ਉਹ ਮਿਸਿੰਗ ਹੈਗੀ ਆ ਉਸ ਦਾ ਨਹੀਂ ਪਤਾ ਲੱਗ ਰਿਹਾ ਤੇ ਵੀਡੀਓ ਬਣਾ ਕੇ ਉਸ ਦੇ ਵੱਲੋਂ ਜਿਸ ਦੇ ਵਿੱਚ ਉਹ ਆਪਣੀ ਪਤਨੀ ਤੇ ਵੀ ਇਲਜ਼ਾਮ ਲਾਉਂਦਾ ਆਪਣੇ ਸਸ ਸੌਰੇ ਸਾਡੂ ਤਮਾਮ ਜਿਹੜੇ ਰਿਸ਼ਤੇਦਾਰਾਂ ਤੇ ਜਿਹੜੇ ਉਹ ਇਲਜ਼ਾਮ ਲਗਾਉਂਦਾ ਹੈਗਾ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਤੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਇਹ ਖਬਰ ਸਾਹਮਣੇ ਆਉਂਦੀ ਆ ਕਿ 29 ਤਰੀਕ ਨੂੰ ਜੋ ਮਨਪ੍ਰੀਤ ਕੌਰ ਘਰੋਂ ਗਈ ਸੀਗੀ ਜਦੋਂ ਉਸ ਨੇ ਸਕਿਉਰਿਟੀ ਤੇ ਆਪਣੇ ਬੱਚਿਆਂ ਨੂੰ ਉਤਾਰਿਆ ਸੀਗਾ ਤੇ ਉਸ ਦੇ ਵੱਲੋਂ ਵੀ ਉਸੇ ਦਿਨ ਹੀ ਖੌਫਨਾਕ ਕਦਮ ਚੁੱਕ ਲਿਆ ਜਾਂਦਾ ਤੇ ਨਹਿਰ ਦੇ ਵਿੱਚ ਉਸ ਨੇ ਛਾਲ ਮਾਰ ਦਿੱਤੀ ਆ ਤਾਂ ਪਤੀ ਪਤਨੀ ਜਿਹੜੇ ਉਹਨਾਂ ਨੇ ਦੋਨਾਂ ਨੇ ਜੀਵਨ ਲੀਲਾ ਸਮਾਪਤ ਕਰ ਲਈ ਆ ਇੱਕ ਜੇਕਰ ਗੁਰਪ੍ਰੀਤ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ 29 ਤਰੀਕ ਨੂੰ ਹੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ ਦੂਸਰੇ ਪਾਸੇ ਜੇਕਰ ਗੁਰਮੀਤ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ 3 ਤਰੀਕ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ ਹਾਲਾਂਕਿ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਉਹਨਾਂ ਦਾ ਕਹਿਣਾ ਕਿ ਬਹੁਤ ਸਾਰੇ ਸਹੂ ਪਰਿਵਾਰ ਸੀਗਾ ਕਈ ਵਾਰ ਘਰਾਂ ਦੇ ਵਿੱਚ ਕਲੇਸ਼ ਹੁੰਦੇ ਕੋਈ ਕਲੇਸ਼ ਵੀ ਬਹੁਤਾ ਵੱਡਾ ਨਹੀਂ ਸੀਗਾ ਪਰ ਅਜੇਹਾ ਕਲੇਸ਼ ਇਸ ਕਦਰ ਤੱਕ ਇੱਥੋਂ ਤੱਕ ਪਹੁੰਚ ਜਾਵੇਗਾ ਕਿ ਦੋਨੇ ਆਪਣੀ ਜ਼ਿੰਦਗੀ ਜਿਹੜੀ ਸਮਾਪਤ ਕਰ ਲੈਣਗੇ ਅਜੇ ਹ ਕਿਸੇ ਨੇ ਨਹੀਂ ਸੋਚਿਆ ਸੀਗਾ ਤਾਂ ਅਜੇ ਇਹ ਦੇ ਵਿੱਚ ਪਿੰਡ ਵਾਸੀਆਂ ਦਾ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੁਹਾਨੂੰ ਉਹ ਸੁਣਾ ਦਿੰਦੇ ਆਂ ਜੰਦਾ ਉਹਦੇ ਤੋਂ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ ਉਹ 29 ਤਰੀਕ ਨੂੰ ਇੱਥੋਂ ਆਪਣੇ ਪੇਕੇ ਪਨੋਪਲੀ ਪਿੰਡ ਜੋ ਆਨੰਦਪੁਰ ਸਾਹਿਬ ਦੇ ਨੇੜੇ ਪੈਂਦਾ ਉੱਥੇ ਚਲੀ ਗਈ ਸੀ ਤੇ ਆਪਣੇ ਬੱਚੇ ਤਿੰਨੋ ਬੱਚੇ ਲੈ ਕੇ ਇੱਕ ਬੇਟਾ ਦੋ ਬੇਟੀਆਂ ਪਰ ਜਦੋਂ 29 ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ ਚ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਕ ਆ ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜਾ ਨਾਕਾ ਕ੍ਰੋਸ ਕਰ ਲਓ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਆਂ ਤੇ ਉਸ ਤੋਂ ਬਾਅਦ ਬੱਚੇ ਇਹ ਜੋਤੀਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ ਮਾਤਾ ਨਾਲ ਮਿਲਣ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਉੱਥੇ ਲੱਭੀ ਉਸ ਦਿਨ ਨਹੀਂ ਮਿਲਣ ਕਰਕੇ 30 ਤਰੀਕ ਨੂੰ ਬੱਚੇ ਕਹਿੰਦੇ ਅਸੀਂ ਆਪਣੇ ਪਨੋਪਲੀ ਨਾਨਕੇ ਚਲੇ ਗਏ ਜਦੋਂ ਉੱਥੇ ਚਲੇ ਗਏ ਉਸ ਤੋਂ ਬਾਅਦ 30 ਤਰੀਕ ਨੂੰ ਬੱਚੇ ਤੋਂ ਬਾਅਦ ਇਹਨਾਂ ਨੇ ਆਪਣੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਖਾਈ ਵੀ ਸਾਡੀ માતા ਜਿਹੜੀ ਗੁੰਮ ਹੋ ਗਈ ਉਸ ਤੋਂ ਬਾਅਦ ਜੋ ਇਹਦਾ ਇਹਨਾਂ ਦੀ ਆਪਸ ਵਿੱਚ ਗੱਲਬਾਤ ਚੱਲਦੀ ਰਹੀ ਉਹਨਾਂ ਨੇ ਜਾਨੀ ਇਹਨੂੰ ਜਿਹੜਾ ਹੈਗਾ ਪਰਿਵਾਰ ਨੂੰ ਕੋਈ ਦੱਸਿਆ ਨਹੀਂ ਵੀ ਸਾਡੇ ਕੋਲ ਇਹ ਆਈ ਆ ਨੜਕੀ ਆਈ ਆ ਨਾ ਆਈ ਆ ਬੱਚਿਆਂ ਬਾਰੇ ਦੱਸਦਾ ਵੀ ਕੋਈ ਨਹੀਂ ਅਸੀਂ ਭੇਜ ਦਾਂਗੇ ਪਰ ਇਹ ਬੰਦਾ ਜਦੋਂ ਵੀ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਚੱਲਿਆ ਗਿਆ ਇਹਨੂੰ ਜਦੋਂ ਇਹਦੀ ਘਰ ਵਾਲੀ ਨਾਲ ਲੱਭੀ ਤਾਂ ਇਹਨੇ 2 ਤਰੀਕ ਨੂੰ ਭਾਸੋ ਥਾਣੇ ਕੰਪਲੇਂਟ ਕਰੀ ਵੀ ਮੇਰੀ ਘਰ ਵਾਲੀ ਤੇ ਮੇਰੇ ਬੱਚੇ ਜਿਹੜੇ ਭਾਸੋਂ ਥਾਣੇ ਤੇ ਕੰਪਲੇਂਟ ਕਰੀ ਵੀ ਉਹ ਮੇਰੇ ਸਹੁਰੇ ਭੇਜ ਨਹੀਂ ਰਹੇ। ਜਦੋਂ ਉਹਨਾਂ ਨਾਲ ਫੋਨ ਤੇ ਗੱਲ ਕਰੀ ਫਿਰ ਉਹਨਾਂ ਨੇ ਦੱਸਿਆ ਵੀ ਕਿ ਤੇਰੇ ਘਰ ਵਾਲੀ ਤਾਂ ਤਾਂ ਸਾਨੂੰ ਕੁਝ ਨਹੀਂ ਪਤਾ ਵੀ ਉਹਦੇ ਬਾਰੇ ਉਹਨਾਂ ਨੇ ਕੋਈ ਸਪਸ਼ਟ ਨਹੀਂ ਦਿੱਤਾ ਉਹਨਾਂ ਨੇ ਜਵਾਬ। ਤਾਂ ਇਹ ਜਿਹੜਾ ਮੁੰਡਾ ਗਰਮੀਤ ਸਿੰਘ ਆ ਇਹਨੇ 3 ਤਰੀਕ ਨੂੰ ਸਵੇਰੇ ਕੱਲ 3 ਵਜੇ ਇੱਕ ਆਪਣੀ ਵੀਡੀਓ ਬਣਾਈ ਵੀਡੀਓ ਬਣਾ ਕੇ ਐਸਆਈ ਪਰਮਿੰਦਰ ਸਿੰਘ ਨੂੰ ਭਾਸੋ ਥਾਣੇ 'ਚ ਇੱਕ ਆਪਣੇ ਪਤਾ ਲੱਗਿਆ ਵੀ ਆਪਣੇ ਸਹੁਰਿਆਂ ਨੂੰ ਭੇਜਤੀ ਉਹ ਤੋਂ ਬਾਅਦ 4 ਵਜੇ ਨੇ ਸਵੇਰ ਸੁਸਾਇਡ ਕਰ ਲਿਆ ਕਿਸੇ ਨੇ ਨਾ ਕਰਿਆ ਉਹ ਪੱਖੇ ਨਾਲ ਲੜ ਕੇ ਜਿਹੜੀ ਇਹਦੀ ਵਾਈਫ ਨੇ ਉਹ ਕੀ ਕੀਤਾ ਜਿਹੜੀ ਇਹਦੀ ਵਾਈਫ ਆ ਉਹਨੇ ਜਦੋਂ 29 ਤਰੀਕ ਨੂੰ ਫਟੇਗੜ ਤੋਂ ਜਾਣ ਤੀ ਪਤਾ ਲੱਗਿਆ ਵੀ ਉਹਨੇ ਜੋ ਨਹਿਰ ਦੇ ਵਿੱਚ ਛਾਲ ਲਗਾ ਮਾਰ ਦਿੱਤੀ ਐਡਾ ਕੋਈ ਮੈਟਰ ਤਾਂ ਹੈਗਾ ਨਹੀਂ ਫਿਰ ਐਡਾ ਕੋਈ ਇਹਨਾਂ ਦਾ ਕੋਈ ਆਪਸੀ ਐਡਾ ਕੋਈ ਕਲੇਸ਼ ਨਹੀਂ ਸੀ ਹੂੰ ਉਹ ਕਿਸੇ ਨੂੰ ਕੋਈ ਇਸ ਬਾਰੇ ਕੋਈ ਜ਼ਿਆਦਾ ਨਾ ਪਿੰਡ ਚ ਸੀ ਵਧੀਆ ਪਰਿਵਾਰ ਸੀ ਵਧੀਆ ਕੰਮ ਕਰਦਾ ਸੀ ਵਧੀਆ ਬੱਚੇ ਪਾਲਦਾ ਸੀ ਮਾਦਾ ਫੈਕਟਰੀ ਦੇ ਵਿੱਚ ਕੰਮ ਕਰਦਾ ਕਿੰਨੇ ਬੱਚੇ ਨੇ ਇਹਦੇ ਬੱਚੇ ਤਿੰਨੇ ਇੱਕ ਤਾਂ ਬੇਟੀ ਆ ਵੱਡੀ 20 ਸਾਲ ਦੇ ਕਰੀਬ ਬੀਏ ਪਾਰਟ 2 ਚ ਪੜ੍ਹਦੀ ਆ ਇੱਕ ਬੇਟਾ ਉਹ ਤੋਂ ਛੋਟਾ 17 ਸਾਲ ਦਾ ਇੱਕ ਉਹ ਤੋਂ ਛੋਟੀ ਬੱਚੀ 9-10 ਸਾਲ ਦੀ ਜਿਹਦੇ ਸੁਸਾਇਸਾਈਡ ਕੀਤਾਗਾ ਉਹਨੇ ਨਾਮ ਵੀ ਲਿਆਗਾ ਕਿਹੜਾ ਕਿਹੜਾ ਨਾਮ ਲਿਆ ਜਿਹੜਾ ਉਹਨੇ ਸੁਸਾਇਸਾਈਡ ਦੇ ਵਿੱਚ ਨਾਮ ਲੱਤਾ ਜੀ ਚਾਰ ਜਣਿਆਂ ਦਾ ਇੱਕ ਤਾਂ ਉਹਨੇ ਆਪਣੀ ਘਰ ਵਾਲੀ ਦੇ ਲੱਤਾ ਹੂੰ ਵੀ ਇਹਦੇ ਕਰਕੇ ਮੈਂ ਡਿਪਰੈਸ਼ਨ ਚ ਇੱਕ ਉਹਨੇ ਆਪਣੇ ਸਾਡੂ ਦਾ ਤੇ ਇੱਕ ਉਹਨੇ ਆਪਣੀ ਸੱਸ ਦਾ ਇੱਕ ਉਹਨੇ ਆਪਣੀ ਭਝਾਈ ਦਾ بڑے ਭਰਾ ਦੀ ਘਰ ਵਾਲੀ ਜਿਨ੍ਹਾਂ ਤੇ ਅਸੀਂ ਫਿਰ ਕੱਲ ਪਹਾਸੋ ਸਚੋ ਸਾਹਿਬ ਨੂੰ ਤਲਾਹ ਕਰੀ ਉਹਨਾਂ ਨੇ ਆ ਕੇ ਡੈੱਡ ਬੋਡੀ ਨੂੰ ਲਿਆ ਕੇ ਨਾਬੇ ਹਸਪੀਟਲ ਤੇ ਰੱਖਿਆ ਤੇ ਉਹਨਾਂ ਚਾਰਾਂ ਤੇ ਐਫ ਆਈ ਆਰ ਲਾ ਦਿੱਤੀ ਜਿਹੜੀ ਲੇਡੀਜ਼ ਦੀ ਆ ਉਹਦੀ ਕਿੱਥੇ ਮਿਲੀ ਡੈੱਡ ਬੋਡੀ ਜਿਹੜੀ ਲੇਡੀਜ਼ ਦੀ ਡੈੱਡ ਬੋਡੀ ਆ ਉਹ ਸਾਨੂੰ ਕੱਲ ਜਦੋਂ ਅਸੀਂ ਪਹਾਸੋ ਥਾਣੇ ਗਏ ਉੱਥੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਥਾਣਾ ਤਿਰਪੜੀ ਦੇ ਵਿੱਚ ਥਾਣਾ ਤਿਰਪੜੀ ਵਾਲਿਆਂ ਨੇ ਕੱਢਿਆ ਕੋਈ ਜਿਹੜੀ ਉਹਨਾਂ ਦੇ ਸਰਕਲ 'ਚ ਨਹਿਰ ਪੈਂਦੀ ਆ ਉਹਨਾਂ ਨੇ ਫਿਰ ਉੱਥੇ ਰਜਿੰਦਰਾ ਹਸਪੀਟਲ ਦੇ ਰੱਖਤੀ ਜਿਹੜੇ ਮੰਗ ਤਾਂ ਦੋਨੋਂ ਹੀ ਇੱਕ ਦੁੱਖ ਖਤਮ ਹੋਲੇ ਹੁਣ ਪਰਿਵਾਰ ਦੇ ਪਿੱਛੇ ਕੁਝ ਨਹੀਂ ਰਿਹਾ ਬੱਚੇ ਹੀ ਨੇ ਜੋ ਇਹਦੇ ਫਾਦਰ ਆ ਮੁੰਡੇ ਦਾ ਪਹਿਲਾਂ ਹੀ ਉਹ ਐਕਸਪਾਇਰ ਹੋਏ ਹੋਏ ਨੇ ਮਾਤਾ ਵੀ ਵਿਚਾਰੀ ਡਿਪਰੈਸ਼ਨ 'ਚ ਰਹਿੰਦੀ ਆ ਪਰਿਵਾਰ 'ਚ ਹੈ ਹੀ ਕੋਈ ਨਹੀਂ ਬੱਚੇ ਨੇ ਬਸ ਜੋ ਬੱਚਿਆਂ ਦੀ ਮਦਦ ਹੋ ਸਕੇ ਇਹ ਜੀ ਗੱਲ ਨਾਲ ਸਾਨੂੰ ਇੱਕ ਅੰਟੀ ਮਿਸ਼ਨ ਆਈ ਸੀ ਪਿੰਡ ਪੂਣੀ ਆਲ ਤੋਂ ਉਹਨਾਂ ਨੇ ਕਿਹਾ ਵੀ ਇੱਕ ਗੁਰਮੀਤ ਸਿੰਘ ਨਾਮ ਦਾ ਇਹ ਵਿਅਕਤੀ ਆ ਜਦੀ ਉਮਰ ਕਰੀਬਨ 40-45 ਸਾਲ ਉਮਰ ਰਹੀ ਬਾਈਕ ਸਾਰ ਜੀ ਜੀ ਉਹਨੇ ਸੂਇਸਾਇਡ ਅਟੈਂਪਟ ਕਰ ਲਿਆ ਆਪਣੇ ਆਪ ਨੂੰ ਫਾ ਲੈ ਕੇ ਜਿਹੜੀ ਗੱਲ ਚ ਤੇ ਉਹਦੀ ਉਹਨੇ ਕੁਝ 25 30 ਸੈਕਿੰਡ ਦੀ ਵੀਡੀਓ ਪਾਈ ਸੀ ਜੇਚ ਉਹਨੇ ਚਾਰ ਵਿਅਕਤੀਆਂ ਨਾਮ ਲਖਾਏ ਸੀ ਵੀ ਉਹ ਜਿਨ੍ਹਾਂ ਕਰਕੇ ਸੂਇਸਾਇਡ ਕਰ ਰਹੇ ਸੀ ਕਾਰਨ ਕੀ ਹੈ ਸੂਇਸਾਇਡ ਕਰਨ ਕਾਰਨ ਕਿ ਜਿਹਨਾਂ ਕੋਈ ਘਰੇਲੂ ਆਪਣਾ ਉਹਦਾ ਘਰੇਲੂ ਕਲੇਸ਼ ਜਾ ਹੋਇਆ ਉਹਨਾਂ ਕੋਈ ਦੋ ਤਿੰਨੇ ਪਹਿਲਾਂ ਉਹਦੇ ਰਿਗਾਰਡਿੰਗ ਦੀ ਵਾਈਫ ਬੱਚਿਆਂ ਨੂੰ ਲੈ ਕੇ ਚਲ ਗਈ ਸੀ ਤਾਂ ਉਹਦੇ ਰਿਗਾਰਡਿੰਗ ਉਹਨੇ ਆਪਣੀ ਵਾਈਫ ਦਾ ਨਾਮ ਲੈ ਕੇ ਤੇ ਆਪਣੀ ਇੱਕ ਸੱਸ ਦਾ ਇੱਕ ਸਾਡੂ ਜੀ ਤੇ ਇੱਕ ਉਹਦੀ ਭਝਾਈ ਸੀ ਰਾਣੀ ਉਹਦਾ ਨਾਮ ਲੈ ਕੇ ਫਿਰ ਉਹਨੂੰ ਵੀਡੀਓ ਬਣਾ ਕੇ ਪਾਈ। ਤੇ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਈਡ? ਉਹਦੀ ਘਰ ਵਾਲੀ ਦੇ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ ਜੋ ਕਿ ਉਹਨਾਂ ਪਰਿਵਾਰ ਨਾਲ ਗੱਲ ਕਰਕੇ ਵੀ ਉਹ ਤਿੰਨ ਜੇ ਇਹਦੇ ਸੁਸਾਈਡ ਤੋਂ ਤਿੰਨ ਦਿਨ ਤਿੰਨ ਚਾਰ ਦਿਨ ਪਹਿਲਾਂ ਆਪਸ ਚ ਲੜ ਕੇ ਤਾਂ ਉਹ ਆ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਲ ਕੇ ਪਰਵਾਹ ਚੱਲ ਗਈ ਸੀ। ਤੇ ਰਾਹ ਦੇ ਵਿੱਚ ਜਿਹੜਾ ਫਤੇਗੜ ਸਾਹਿਬ ਕੋਲ ਉਤਰ ਕੇ ਬੱਚਿਆਂ ਨੂੰ ਕਹਿਦੜ ਕੇ ਆਪ ਕਿਤੇ ਚੱਲ ਗਈ ਸੀ ਤਾਂ ਉਹਦੇ ਸੱਜ ਮੁਰਕ ਕੇ ਪਤਾ ਨਹੀਂ ਲੱਗਿਆ ਕਿੱਥੇ ਗਈ। ਇਹ ਜੇੜੀ ਸੀ ਕਿੱਥੇ ਮਿਲੀ ਸੀ ਰੈੱਡ ਬੋਡੀ? ਇਹ ਲੇਡੀਜ਼ ਦੀ ਰੈੱਡ ਬੋਡੀ ਜੀ ਤ੍ਰਿਪਰੀ ਥਾਣੇ ਦਾ ਤੇ ਉਹਦੇ ਭਾਗੜਨ ਦੇ ਚੰਬੜੇ ਕੋਈ ਮਾਮੂਲੀ ਟਕਰਾਰ ਕਰਕੇ ਸਭ ਕੁਝ ਹੋ ਗਿਆ ਜਿਹੜੀ ਇਨੀਸ਼ੀਅਲ ਸਾਡੀ ਪੋਦੇ ਤੋਂ ਸਾਹਮਣੇ ਆ ਉਹ ਐਈ ਮਾਮੂਲੀ ਟਕਰਾਰ ਜੀ ਹੋਈ ਆ ਬਾਕੀ ਕੋਈ ਮੇਜਰ ਰੀਜਨ ਨਹੀਂ ਕੋਈ ਸਾਹਮਣੇ ਆਇਆ ਕਿਨੇ ਕਿਨੇ ਜਿਹੜੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਹੁਣ ਤੇ ਅਧੀਨ ਧਾਰਾ ਤੇ ਆਈਪੀਸੀ 306 ਦੇ ਤਹਿਤ ਪਰਚਾ ਦਰਜ ਕੀਤਾ ਵੀ ਕਿਸ ਦੇ ਬਿਹਾਫ ਤੇ ਹੋਇਆ ਇਹ ਉਹਦੇ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਭਰਾ ਯਾਦਵਿੰਦਰ ਜੀ